ਸਿੱਖ ਇਤਿਹਾਸ ਵੇਖ ਰਹੇ ਹੋ, ਰੰਗ ਦੀ, ਅੰਕਲ ਲੋਕ ਦੀ, ਪਾਲਕਾਂ ਦੀ, ਗੌਸ ਦੀ ਜੋ ਕਾਰ ਸੇਵਾ ਚੱਲੀ ਹੈ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸੋ ਆਪਣੇ ਗ੍ਰੰਥ ਕੁਮਾਰ
ਸਿਰਾਂ ਦੇ ਉਹ ਲੈ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸਤਰੀ ਲੱਗੇ ਹੋਏ ਸੀ, ਲੇਬਰਾਂ ਲੱਗੀਆਂ ਹੋਈਆਂ ਸੀਗੀਆਂ।
ਇਤਿਹਾਸ ਸਟਾਰਟ ਹੁੰਦਾ ਵਾ ਸਟਾਰਟਿੰਗ।
ਗੁਰਦੁਆਰਾ ਮਹਿਤਿਆਣਾ ਸਾਹਿਬ।
ਜਦੋਂ ਅਸੀਂ ਆਏ ਸੀ ਉਦੋਂ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ ਹਨਾ?
ਹਾਂਜੀ, ਉਦੋਂ ਤਿਆਰ ਹੋ ਰਹੀਆਂ ਸੀਗੀਆਂ। ਦੇਖੋ ਕਿੰਨਾ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਜ਼ਾਲਮਾਂ ਨੇ ਨਹੁੰ ਵੀ ਲਾਹ ਦਿੱਤੇ, ਉਹਨਾਂ ਨੇ ਹੱਸਦੇ ਹੋਏ, ਸਿੱਖੀ ਨੂੰ ਮੰਨਦੇ ਹੋਏ, ਪਰਵਾਹ ਨਾ ਕਰਦੇ ਹੋਏ ਆਪਣੇ ਨਹੁੰ ਲਾਹ ਦਿੱਤੇ। ਬਾਬਾ ਬੰਦਾ ਸਿੰਘ ਜੀ ਸ਼ਹਾਦਤ ਪਿੱਛੋਂ ਮਾਤਾ ਸੁੰਦਰੀ ਜੀ ਨੇ ਆਪ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦਾ ਹੈੱਡ ਗ੍ਰੰਥੀ ਥਾਪਿਆ। ਭਾਈ ਦਿਆਲਾ ਜੀ। ਕਿੰਨੇ ਤਸੀਹੇ ਦਿੰਦੇ ਸਨ ਇਸ ਤਰ੍ਹਾਂ ਉਹਨਾਂ ਨੂੰ।
ਕਿੱਥੇ ਉਹ ਦੇਖ ਕੇ ਆਏ ਉਹ ਸਾਈਂ ਮੀਆਂ ਮੀਆਂ ਕਰਦਾ, ਇਹਨਾਂ ਨੇ ਰੱਖੀ ਸੀ ਭਾਈ ਮੀਆਂ ਮੀਰ। ਜਿਵੇਂ ਗੁਰਦੁਆਰਾ ਬਣਾਉਣ ਲੱਗਦੇ ਆ ਤੇ ਮਤਲਬ ਤਿਆਰੀ ਕਰਦੇ ਨਾ ਜਿਹਨੇ, ਇਹਨਾਂ ਨੇ ਕੀਤੀ ਸੀ ਭਾਈ ਮੀਆਂ ਮੀਰ।
ਪਹਿਲੀ ਪਹਿਲੀ ਇੱਟ ਜਦੋਂ ਰੱਖਦੇ ਆ ਨਾ, ਕੋਈ ਕੋਈ ਵੀ ਚੀਜ਼ ਬਣਾਉਂਦੇ ਆ ਜਦੋਂ ਗੁਰਦੁਆਰਾ ਸਾਹਿਬ, ਤੇ ਉਹਨਾਂ ਨੇ ਪਹਿਲੀ ਨਹੀਂ ਇੰਨੀ ਇਹਨਾਂ ਨੇ ਰੱਖੀ ਸੀ ਮੀਆਂ ਮੀਰ ਜੀ ਨੇ। ਠੀਕ ਹੈ। ਤਾਰਾ ਸਿੰਘ ਰਾਏਕੋਟ ਆਸਟੇਟ ਵੱਲੋਂ ਬਣਾਈ ਗਈ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਸਾਹਿਬਜ਼ਾਦਿਆਂ ਨੂੰ ਜਦੋਂ ਨੀਂਹ ਵਿੱਚ ਚਿਣਦੇ ਸਨ ਤਾਂ ਸਾਹਿਬਜ਼ਾਦਿਆਂ ਵਿੱਚ ਅੱਖਾਂ ਦੇ ਅੱਗੇ ਬਿਲਕੁਲ ਵੀ ਹਨੇਰਾ ਨਹੀਂ ਸੀ। ਇਸ ਨੂੰ ਮਹਾ ਹਾਂ ਮਾਤਾ ਗੁਜਰੀ ਜੀ ਜੋ ਕਿ ਹੱਥ ਜੋੜ ਕੇ ਆਰਾਮ ਨਾਲ ਬੈਠੇ ਸਨ। ਵੇਖੋ, ਇੰਝ ਲੱਗਦਾ ਹੈ ਜਿਵੇਂ ਕਿ ਸਾਹਮਣੇ ਹੀ ਬਿਲਕੁਲ ਉਦਾਂ ਹੀ ਖਲੋਤੇ ਨੇ।
ਹੁਣ ਤਾਂ ਉਹ ਵੀ ਚੇਂਜ ਹੋ ਗਿਆ ਬਹੁਤ।
ਹਾਂ, ਉਹ ਅਸੀਂ ਉਹ ਨਵਾਂ ਨਵਾਂ ਦੇਖਿਆ। ਛਾਵੇਂ ਹੋ ਕੇ ਦੇਖ, ਇੱਥੇ ਹੋ ਕੇ ਦੇਖ।
ਇਹ ਊਧਮ ਸਿੰਘ ਜੀ ਦਾ ਬਣਾਇਆ ਜੇਲ੍ਹ ਆਹ ਸ਼ਹੀਦ ਊਧਮ ਸਿੰਘ ਜੀ ਦਾ। ਸਿੱਖ ਇਤਿਹਾਸ ਦੀਆਂ ਮੂਰਤੀਆਂ ਮੱਥਾ ਟੇਕਣ ਮਨਾ ਹੈ। ਸ਼ਹੀਦ ਊਧਮ ਸਿੰਘ ਜੀ। ਇੰਜ ਲੱਗਦਾ ਜਿਵੇਂ ਸੱਚੀ ਹੁੰਦੇ ਵਿੱਚ,
ਹਾਂ, ਮੈਂ ਤਾਂ ਏਦਾਂ ਹੀ ਸਮਝੀ ਸੀ, ਦੂਰੋਂ ਏਦਾਂ ਹੀ ਲੱਗਦੀ।
ਹਨਾ? ਦੂਰੋਂ ਐਂ ਲੱਗਦਾ ਜਿਵੇਂ ਸੱਚਮੁੱਚ ਉਦਾਂ ਹੀ ਆਉਂਦਾ ਹੈਗਾ ਵਾ।
ਤਾਂ ਹੀ ਉਹ ਪੈਸੇ ਲੋਕਾਂ ਨੇ ਸੁੱਟੇ, ਉਹਨਾਂ ਨੂੰ ਲਿਖ ਕੇ ਲਾਤਾ ਨਾ ਮੱਥਾ ਟੇਕਣਾ ਮਨਾ ਇਹਨਾਂ ਨੂੰ।
ਸ਼ਹੀਦ ਊਧਮ ਸਿੰਘ।
ਮੰਜਾ ਵੀ ਮੈਨੂੰ ਲੱਗਦਾ ਲੱਕੜ ਦਾ ਜਾਂ ਪਲਾਸਟਿਕ ਜਿਹਦਾ ਕੁਛ ਏਦਾਂ ਦਾ ਹਨਾ।
ਨਹੀਂ ਨਹੀਂ, ਇੱਧਰ ਦੇਖੋ, ਕਿਸ ਤਰ੍ਹਾਂ ਦਾ ਲੱਗਿਆ? ਬਹੁਤ ਵਧੀਆ ਲੱਗਿਆ ਅੱਜ। ਕੁਛ ਸਿੱਖਣ ਨੂੰ ਮਿਲਿਆ ਨਾ? ਉਹ ਉੱਧਰ ਵੀ ਆ ਜਾਓ,
ਚਲੋ ਗਏ ਉਹ ਵੀ ਗੁਰਦੁਆਰੇ। ਆ ਜੂਗਾ, ਆ ਬੈਠੇ, ਆ ਜਾਓ।
ਆ ਜਾਓ ਪ੍ਰਿੰਕਾ, ਚਲੋ ਆ ਜਾਓ।
ਚਲੋ ਬਣਾ ਕੇ ਸਿਰ ਬਾਂਹ, ਉਹ ਦੇਖ ਅੱਗੇ ਦੇਖ ਕਿੰਨਾ ਢੇਰ ਲਾਇਆ ਹੋਇਆ। ਆ ਦਿਖਾਵਾਂ, ਆ ਜਾਓ। ਉਹ ਦੇਖ ਦੇਖੋ ਬੱਚੇ ਤਾਂ ਟੁੱਟ ਗਿਆ ਤੇ ਤਰਸ਼ੂਲ ਹੋ ਗਿਆ। ਉਹ ਦੇਖ, ਦਿਖਿਆ ਨਾ? ਆਹ ਦੇਖ ਕਿੰਨਾ ਢੇਰ ਲਾਇਆ ਚੱਕ ਚੱਕ ਕੇ ਅੱਗੇ। ਕਈ ਮਾਵਾਂ ਸ਼ਹੀਦ ਵੀ ਹੋ ਗਈਆਂ ਸੀ, ਆਪਣੇ ਬੱਚਿਆਂ ਨੂੰ ਦੇਖ ਨਹੀਂ ਸਕੀਆਂ। ਦੇਖ ਕਿਸੇ ਦੀ ਬਾਂਹ ਕੱਟੀ, ਲੱਤ ਕੱਟੀ, ਉਹ ਦੇਖ ਹਨਾ।
ਪਹਿਲਾਂ ਏਦਾਂ ਜ਼ੁਲਮ ਕਰਦੇ ਹੁੰਦੇ ਸੀ।
ਇਹ ਜਿਹੜੀਆਂ ਸਾਰੀਆਂ ਫੋਟੋਆਂ ਬਣਾਈਆਂ ਨੇ, ਇਹ ਤਾਰਾ ਸਿੰਘ ਜੀ ਆਰਟਿਸਟ ਨੇ ਜੋ ਰਾਏਕੋਟ ਦੇ ਨੇ। ਤਾਰਾ ਸਿੰਘ ਆਰਟਿਸਟ ਰਾਏਕੋਟ, ਇਹ ਉਹਨਾਂ ਦੇ ਵੱਲੋਂ ਬਣਾਈਆਂ ਗਈਆਂ ਨੇ ਸਾਰੀਆਂ ਤਸਵੀਰਾਂ, ਜੋ ਕਿ ਖੂਬ ਏਦਾਂ ਲੱਗਦੀਆਂ ਨੇ ਕਿ ਜਿਵੇਂ ਸਾਹਮਣੇ ਕੋਈ ਖਲੋਤੇ ਨੇ।
ਜਿਹੜੇ ਆਰੀ ਨਾਲ ਅੱਧ ਚ ਵਿੱਚੋਂ ਚੀਰ ਦਿੱਤੇ ਸੀ, ਕੱਟੇ ਸੀ ਨਾ ਫਿਲਮ ਵਿੱਚ।
ਆਹ ਦੇਖੋ,
ਭਾਈ ਮਤੀ ਦਾਸ ਜੀ ਪਿੱਛੇ ਦੇ ਕੇ ਆਏ ਨਾ, ਭਾਈ ਮਤੀ ਦਾਸ ਜੀ ਦੀ।
ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ।
ਹਮ।
ਇਹ ਤਸਵੀਰ ਬੰਤਾ ਸਿੰਘ ਲੁਧਿਆਣਾ ਆਰਟਿਸਟ ਵੱਲੋਂ ਬਣਾਈ ਗਈ ਹੈ, ਜੋ ਕਿ ਖੂਬ ਖੂਬ ਇਸ ਤਰ੍ਹਾਂ ਦੀ ਲੱਗਦੀ ਹੈ ਕਿ ਜਿਸ ਤਰ੍ਹਾਂ ਕਿ ਸੱਚਮੁੱਚ ਇਹ ਜ਼ਾਲਮ ਮੁਗਲਾਂ ਨੇ ਸਾਡੇ ਉੱਤੇ ਇੰਨਾ ਜ਼ੁਲਮ ਕੀਤਾ ਹੋਇਆ ਸੀ। ਇਸ ਦੇ ਇਤਿਹਾਸ ਵਿੱਚ ਸ਼ਹੀਦ ਮਤੀ ਦਾਸ ਜੀ, ਤੇਰੀ ਕੁਰਬਾਨੀ ਕਦੇ ਭੁੱਲਣੀ ਨਾ ਮਤੀ ਦਾਸ, ਚਮਕੇਗਾ ਸਦਾ ਸਿੱਖ ਕੌਮ ਦੀਆਂ ਹੀਰਿਆਂ। ਧੰਨ ਤੇਰੇ ਮਾਤਾ ਪਿਤਾ, ਧੰਨ ਤੇਰਾ ਜਨਮ ਭੂਮੀ, ਧੰਨ ਕਿਸੇ ਭਾਗਾਂ ਵਾਲੀ ਭੈਣ ਦੀਆਂ ਵੀਰਿਆਂ, ਖੂਨੀ ਆਰਾਂ ਵਿੱਚ ਵਾਰੇ ਤੇਰੇ ਸੀਸ ਉੱਤੇ ਚੱਲਦਾ ਹੈ ਸਤਨਾਮ ਵਾਹਿਗੁਰੂ ਦੀ ਬਿਹਲੀ ਆਵਾਜ਼ ਆਵੇ, ਹੋ ਗਿਆ ਦੋ ਫਾੜ ਤੋਂ ਸਰੀਰ ਗਿਆ ਚੀਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਾਰੂ ਸਿੰਘ ਜੀ ਦਾ ਖੋਪੜੀ ਲਹਾਈ ਲਾਹ ਦਿੱਤੀ ਤੇ ਫਿਰ ਵੀ ਉਹ ਇਸ ਸਥਾਨ ਤੇ ਹੱਸਦੇ ਹੱਸਦੇ ਸਿੰਘਾਂ ਦੀ ਖਾਤਰ ਆਪਣੀ ਖੋਪੜੀ ਹੱਸਦੇ ਹੱਸਦੇ ਲਹਾਉਂਦੇ। ਇਸ ਨੂੰ ਦੇਖ ਕੇ ਸਾਰੇ ਪਿੰਡ ਦੇ ਵਿੱਚ ਅਫਵਾਹ ਫੈਲ ਗਈ, ਇਹ ਭਾਈ ਤਾਰੂ ਸਿੰਘ ਜੀ ਨੌਜਵਾਨ ਸਿੱਖ ਪਿੰਡ ਦਾ ਜੋ ਤਾਰੂ ਸਿੰਘ ਉਸ ਦੇ ਖਿਲਾਫ ਕਿਸੇ ਭੈੜੀ ਲੱਤ ਲਾਈ ਹੈ। ਬਾਗੀ ਸਿੰਘਾਂ ਦੇ ਨੇ ਕਰ ਗੁਪਤ ਸੇਵਾ, ਚੋਰੀ ਛਿਪੇ ਰਾਤੀ ਕਿਸੇ ਕੋਲ ਆਵਾਜਾਈ ਹੈ। ਬਿਨਾਂ ਕਿਸੇ ਦੋਸ਼ ਤੋਂ ਹੈਪਤ ਲਿਆ ਤਾਰੂ ਜੀ, ਸਾਰੇ ਹੀ ਨਗਰ ਵਿੱਚ ਮਚ ਗਈ ਦੁਹਾਈ ਹੈ। ਵਿਧਵਾ ਹੈ ਮਾਤਾ ਭੈਣੀ ਭੈਣ ਵੇਖਦੀ ਹੈ, ਜਵਾਨ ਖੇਤੀ ਤਾਰੂ ਸਿੰਘ ਦੀ ਪੁਲਿਸ ਦੇ ਹੱਥ ਕੜੀ ਲਾਈ ਹੈ। ਕਰਕੇ ਤੇ ਕੈਦੀ ਮੂਹਰੋਂ ਲਾਈ ਹੈ, ਖਾਲਸੇ ਨੂੰ ਸੂਬੇਦਾਰ ਕੋਲ ਜਾ ਪੇਸ਼ੀ ਭੁਗਤਾਈ ਹੈ। ਤਾਰੂ ਸਿੰਘ ਨੇ ਕੀਤੀ ਨਾ ਕਚਹਿਰੀ ਚ ਸਲਾਮ ਦੇ ਕੇ ਵਾਹਿਗੁਰੂ ਜੀ ਕੀ ਫਤਿਹ ਉੱਚੀ ਗੱਜ ਕੇ ਬੁਲਾਈ ਹੈ।
ਚਲੋ ਆ ਜਾਓ।
ਦਾ ਹਾਕਮ ਦੇ ਉਹਨੂੰ ਕਹਿਣ ਤੇ ਆਪਣੇ ਸਿੱਖਾਂ ਦੇ ਸਿਰ ਲਾਹ ਦਿੱਤੇ ਤੇ ਉਹਨਾਂ ਵਜੋਂ ਇਹ ਉਹਨਾਂ ਨੂੰ ਅਸ਼ਰਫੀਆਂ ਦਿੰਦਾ ਸੀ ਜ਼ਾਲਮ ਹਾਕਮ ਸਿੰਘ।
ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਫਰਮਾਨ ਜਾਰੀ ਹੋਇਆ ਫਰਮਾਨ, ਉਹੀ ਇਨਾਮ ਵੱਡਾ ਪਾਵੇ, ਇੱਕ ਸਿੱਖ ਦਾ ਜੋ ਸਿਰ ਜਿਹੜਾ ਵੱਢ ਕੇ ਲਿਆਵੇ। ਇਹਨਾਂ ਲੈਣ ਲਈ ਇਨਾਮ ਹੱਥ ਖੂਨ ਵਿੱਚ ਰੰਗੇ, ਸਿੰਘੋ ਸਿੱਖਾਂ ਨੇ ਸੀਸ ਜਿਹੜੇ ਨੇਜਿਆਂ ਦੇ ਟੰਗੇ। ਜਿਹੜੀ ਵੇਖ ਦੇਖ ਰਹੇ ਉਹ ਝਾਕੀ ਇਹ ਨੂੰ ਉਦੋਂ ਦੀ ਕਹਾਣੀ ਹੋਇਆ ਸ਼ਾਹੀ ਫਰਮਾਨ, ਸਿੱਖ ਕੌਮ ਹੈ ਮੁਕਾਣੀ ਨਿਰਛਲ ਕਰਨ ਦੋਵੇਂ ਗੱਲਾਂ ਛੇਤੀ ਪੰਥਾਂ ਦੇ ਮੁਕਾਣਾ ਪਿਆ ਦਿਸਦਾ ਲਾਹੌਰ ਅਸਾਂ ਜਿਸਦੇ ਥਾਂ ਜਾਣਾ।
ਜਾ ਰਹੇ ਅੰਦਰ, ਚਲੋ।
गाइस, अब हम जा रहे हैं अंदर, तो आप देखना।
ਵੀਡੀਓ ਕੈਮਰਾ ਬੰਦ। ਬੰਦੀ ਸਿੰਘਾਂ ਨੂੰ ਪੰਥ ਖਾਤਰ ਟੋਟੇ ਟੋਟੇ ਜਿਗਰ ਛਿੱਲ ਕੇ।